ਹੈ ਵੀਰੇ?
ਇੱਕ ਨਾ ਸਿਕਸ ਤੇ ਆ ਨਾ ਵੀਰੇ, ਇਹ ਕੰਫਰਟੇਬਲ ਆ ਰਹੇ ਨਾ।
ਹਾਂ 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 ਵੀਰੇ, ਉਹੀ ਚੀਜ਼ ਕਹਿਣਾ ਮੈਂ, ਜਿੱਥੇ ਕਿ ਰਿਲੈਕਸ ਲੱਗਦਾ ਤੁਹਾਨੂੰ ਬਸ ਉੱਥੇ, ਹਾਂ, ਉੱਥੇ ਕੁ ਰੱਖ ਕੇ ਚਲਾ ਲਓ।
ਪਿੱਛੇ ਬਹੁਤ ਆਪਾਂ ਦਿੱਲੀ ਆ ਕੇ ਇੱਥੇ ਨਾ ਸ਼ਾਟ ਲੈ ਲੈਂਦੇ ਆਪਾਂ।
ਅੱਛਾ ਬਾਈ।
ਸਪੈਸ਼ਲ ਮੈਂ ਕਿਹਾ ਤੂੰ ਮੇਰੇ ਨਾਲ ਚੱਲ, ਆਪਾਂ ਚੱਲਦੇ ਹਾਂ।
ਹਾਂ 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 ਸਹੀ ਆ।
ਤੇ ਉਹ ਵੀ ਨਾਲ ਪਲਾਨ ਬਣ ਗਿਆ ਉਹਨਾਂ ਦਾ ਇੱਥੇ।
ਅੱਛਾ ਬਾਈ।
ਇੱਕ ਉਹਦੀ ਅਹ, ਉਹ ਆਏ ਨੇ ਉਹਨਾਂ ਦੇ ਘਰੋਂ ਨੇ ਨਾ, ਬਾਹਰੋਂ ਆਏ ਨੇ, ਉਹਨਾਂ ਦਾ ਵਿਆਹ ਵਾ ਤੇ ਉਹ ਉਹਨਾਂ ਦੇ ਨਾਲ ਹੀ ਆ ਸੀਗੇ।
ਅੱਛਾ ਅੱਛਾ ਵੀਰੇ, ਹਾਂ ਦੱਸ। ਠੀਕ ਹੈ ਬਾਈ। ਲੈ ਬਾਈ ਉਰੇ ਲੈ ਬਾਪੂ ਦੀ ਬਣਾ ਦਿੰਦੇ ਆ ਵੀਡੀਓ। ਆਇਓ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਵੀਡੀਓ 'ਚ ਲੈ ਲਿਆ ਤੁਹਾਨੂੰ, ਵੀਡੀਓ 'ਚ ਲੈ ਲਿਆ ਤੁਹਾਨੂੰ। ਹਾਂ ਜੀ ਹਾਂ, ਹਾਂ ਜੀ ਹਾਂ, ਠੀਕ ਹੈ।
ਔਨ ਔਨ ਕਰਤਾ ਸੀ ਵੀਰੇ।
ਤੇ ਅਸੀਂ ਆਏ ਹੋਏ ਆ ਇੱਧਰ ਬਾਪਲੇ ਵਾਲੇ ਰਸਤੇ ਤੇ ਟਰਾਈ ਲੈਣ ਸਾਈਕਲਾਂ ਦੀ। ਸੱਜਣ ਮਿੱਤਰ ਵੀਰ ਆਪਣੇ ਨਾਲ ਨਵੇਂ, ਤੇ ਕਰਦੇ ਆ ਗੱਲਬਾਤ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਬਾਈ?
ਸਤਿ ਸ਼੍ਰੀ ਅਕਾਲ ਵੀਰੇ, ਵਧੀਆ ਜੀ।
ਤੇ ਵੀਰੇ, ਕਿਵੇਂ ਲੱਗਿਆ ਆਪਾਂ ਸਾਈਕਲ ਚਲਾ ਕੇ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ ਜੀ।
ਠੀਕ ਹੈ ਬਾਈ। ਬਾਕੀ ਜਿਵੇਂ ਆਪਾਂ ਤੁਹਾਨੂੰ ਜਿਹੜਾ ਬ੍ਰਾਂਡ ਦਿੱਤਾ ਬਾਈ, ਤੇ ਇਹ ਬ੍ਰਾਂਡ ਜਿਵੇਂ ਇੰਗਲੈਂਡ ਦਾ ਬ੍ਰਾਂਡ ਆ ਹੈ ਨਾ?
ਹਾਂਜੀ, ਹਾਂਜੀ।
ਤੇ ਇਹ ਬ੍ਰਾਂਡ ਆ, ਜਿਵੇਂ ਮੰਨ ਲਓ ਤੁਸੀਂ ਇਹ ਬ੍ਰਾਂਡ ਦਾ ਕਿਵੇਂ ਤੁਹਾਨੂੰ ਦੇਖੀ ਜੀ, ਕਿਵੇਂ ਲੱਗੀ ਸਾਈਕਲ ਦੀ ਵੀ ਫਰੇਮ ਵਗੈਰਾ ਜਾਂ ਹੋਰ?
ਵੀਰੇ ਹਾਂ ਹਾਂ ਫਰੇਮ ਦਾ ਓਕੇ ਰਿਪੋਰਟ ਆ। ਸਾਰਿਆਂ ਨਾਲੋਂ ਬੈਸਟ ਇਹਦੀ ਚੀਜ਼ ਕੀ ਆ, ਜਿਹੜੀ ਆਪਾਂ ਬਿਲਡਿੰਗ ਕੀਤੀ ਹੈ ਨਾ, ਇਹ ਤੁਹਾਨੂੰ ਜਿਹੜੇ ਹੋਰ ਸਾਈਕਲ ਨੇ ਉਹਦੇ ਬਹੁਤ ਜ਼ਿਆਦਾ ਉੱਪਰ ਹੀ ਦਿਖ ਰਹੀ ਹੁੰਦੀ ਆ, ਤੇ ਇਹਦੇ ਵਿੱਚ ਇਹ ਚੀਜ਼ ਬਹੁਤ ਬੈਸਟ ਲੱਗੀ ਮੈਨੂੰ ਵੀ ਇਹ ਪਤਾ ਵੀ ਨਹੀਂ ਲੱਗ ਰਿਹਾ।
ਹਾਂਜੀ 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 ਸਹੀ ਹੈ ਵੀਰੇ।
ਤੇ ਸਾਈਕਲ ਬਹੁਤ ਜ਼ਿਆਦਾ ਸਮੂਥ ਚੱਲ ਰਿਹਾ।
ਠੀਕ ਹੈ ਬਾਈ।
ਤੇ ਗੇਅਰ ਆਪਾਂ ਚੇਂਜ ਕਰਕੇ ਦੇਖੇ ਨੇ, ਤੇ ਵੀਰੇ ਗੇਅਰ ਆਪਾਂ ਚੇਂਜ ਕਰਕੇ ਦੇਖੇ ਨੇ, ਤੇ ਉਹ ਚੀਜ਼ ਦਾ ਆਪਾਂ ਨੂੰ ਭੋਰਾ ਹੀ ਫੀਲ ਨਹੀਂ ਹੁੰਦਾ ਜਦ ਆਪਾਂ ਗੇਅਰ ਚੇਂਜ ਕਰਦੇ ਆ, ਤੇ ਬਹੁਤ ਜ਼ਿਆਦਾ ਸਮੂਥ ਚੱਲਦਾ ਸਾਈਕਲ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਪ੍ਰਾਈਜ਼ ਵੱਲੋਂ ਵੀ ਮੈਨੂੰ ਬਹੁਤ ਜ਼ਿਆਦਾ ਬੈਸਟ ਪ੍ਰਾਈਜ਼ ਮਿਲਿਆ।
ਠੀਕ ਹੈ ਬਾਈ, ਸ਼ੁਕਰੀਆ ਵੀਰੇ ਤੁਹਾਡਾ, ਬਹੁਤ ਬਹੁਤ ਧੰਨਵਾਦ। ਤੇ ਪਹਿਲਾਂ ਵੀਰੇ ਕਿਵੇਂ ਸਾਈਕਲਿੰਗ ਵੀ ਤੁਸੀਂ ਕਰਦੇ ਰਹੇ ਹੋ ਜਾਂ ਕਿਵੇਂ?
ਨਹੀਂ, ਹੁਣ ਮੈਂ ਕਾਫੀ ਟਾਈਮ ਬਾਅਦ ਵੀਰੇ ਉਹ ਕੀਤਾ ਵਾ।
ਅੱਛਾ ਜੀ।
ਤੇ
ਚਲੋ ਬਾਕੀ ਵੀਰੇ ਗੱਲਾਂ ਬਾਤਾਂ ਕਰਦੇ ਹਾਂ ਆਪਾਂ ਘਰ ਜਾ ਕੇ, ਹਨਾ?
ਹਾਂਜੀ ਵੀਰੇ।
ਤੇ ਬਾਕੀ ਹੋਰ ਸੱਜਣ ਮਿੱਤਰ ਵੀਰ ਜਿਹੜੇ ਆਪਣੇ ਜੁੜੇ ਆ ਬਾਈ, ਉਹਨਾਂ ਲਈ ਇੱਕ ਮੈਸੇਜ।
ਵੀਰੇ ਇਹ ਚੀਜ਼ ਆ ਆਪਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਹੁੰਦਾ ਰੇਟ ਦਾ, ਤੇ ਰੇਟ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਮਿਲ ਰਿਹਾ।
ਹਾਂਜੀ,
ਤੇ ਜਿਹੜਾ ਆਪਾਂ ਨੂੰ ਥੋੜ੍ਹਾ ਜਿਹਾ ਜਿਵੇਂ ਵੱਡੀਆਂ ਮਤਲਬ ਬ੍ਰਾਂਡ ਤੇ ਜਾਣਾ ਪੈਂਦਾ ਨਾ, ਉਹ ਬ੍ਰਾਂਡ ਦੇ ਵਿੱਚ ਹੀ ਜਿਹੜਾ ਉਹ 'ਚ ਸਮਾਨ ਮਿਲਦਾ ਆਪਾਂ ਨੂੰ, ਇਹਦੇ ਵਿੱਚ ਹੀ ਉਹ ਸਾਰਾ ਕੁਝ ਮਿਲ ਗਿਆ।
ਠੀਕ ਹੈ ਵੀਰੇ, ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਕੀ ਗੱਲਾਂ ਬਾਤਾਂ ਕਰਦੇ ਹਾਂ ਘਰ ਜਾ ਕੇ ਜੀ। ਇੱਧਰ ਵੀਰੇ, ਇੱਧਰ ਆ ਜਾਓ, ਇੱਧਰ ਆ ਜਾਓ। ਹਾਂਜੀ ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ ਅਕਾਲ ਓਲਡ ਸਾਈਕਲ ਪੇਜ ਨਾਲ ਜੁੜੇ ਆ, ਤੇ ਉਮੀਦ ਕਰਦੇ ਆ ਸਭ ਠੀਕ ਠਾਕ ਹੋਵੋਗੇ। ਤੇ ਵੀਰ ਉਹਨਾਂ ਆਪਣੇ ਕੋਲ ਆਏ ਅੱਜ ਸਾਈਕਲ ਲੈਣ, ਤੇ ਕਰਦੇ ਆ ਗੱਲਬਾਤ ਕਿੱਥੋਂ ਆਏ। ਅੱਜ ਪੱਚੀ ਗਿਆਰਾਂ ਦੋ ਹਜ਼ਾਰ ਪੱਚੀ, ਤੇ ਕਰਦੇ ਆ ਗੱਲਬਾਤ ਕਿੱਥੋਂ, ਕਿਹੜੇ ਪਿੰਡ ਤੋਂ ਆਏ ਤੇ ਕਿਹੜਾ ਇਹਨਾਂ ਦਾ ਜ਼ਿਲ੍ਹਾ ਬਾਈ ਉਹਨਾਂ ਦਾ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਵੀਰੇ ਦੱਸਿਓ ਆਪਣੇ ਬਾਰੇ, ਕਿਹੜੇ ਪਿੰਡ ਤੋਂ ਆਏ, ਕਿਹੜਾ ਆਪਣਾ ਜ਼ਿਲ੍ਹਾ ਜੀ?
ਹਾਂਜੀ, ਪਿੰਡ ਮੇਰੇ ਮੇਰਾ ਖੇੜਾ ਵਾ ਤੇ ਜ਼ਿਲ੍ਹਾ ਆਪਾਂ ਨੂੰ ਲੁਧਿਆਣਾ ਪੈਂਦਾ ਜੀ।
ਹਾਂਜੀ ਵੀਰੇ, ਠੀਕ ਹੈ ਬਾਈ।
ਤੇ ਵੀਰੇ ਸਾਈਕਲ ਬਾਰੇ ਆਪਾਂ ਨੂੰ ਆਪਣੇ ਭਰਾ ਗੈਰੀ ਤੂਰ ਨੇ ਦੱਸਿਆ ਸੀਗਾ ਕਿ ਵੀਰੇ ਉਹਨਾਂ ਦਾ ਉੱਧਰ ਕੰਮ ਆ, ਤੇ ਇਦਾਂ ਕਰਕੇ ਪਹਿਲਾਂ ਆਪਾਂ ਗਏ ਸੀ ਕਿਸੇ ਹੋਰ ਪਾਸੇ ਮਤਲਬ ਨਾ, ਤੇ ਉੱਥੋਂ ਆਪਾਂ ਨੂੰ ਕੰਮ ਆਪਣੇ ਜਿਹੜਾ ਰੇਟ ਸੀ ਆਪਾਂ ਨੂੰ ਜਿੰਨੇ ਆਪਣੀ ਬਜਟ ਸੀ ਨਾ, ਉਦੋਂ ਉੱਪਰ ਆਪਣੇ ਕੰਮ ਜਾ ਰਿਹਾ ਸੀ ਬਜਟ ਦੇ।
ਠੀਕ ਹੈ ਬਾਈ। ਹਾਂਜੀ ਹਾਂਜੀ ਬਾਈ। ਠੀਕ ਹੈ ਵੀਰੇ। ਹਾਂਜੀ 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 ਸਹੀ ਹੈ। ਬਾਕੀ ਵੀਰੇ ਉਹ ਫੰਕਸ਼ਨ ਵੀ ਨਹੀਂ ਮਿਲ ਰਹੇ ਨਾ ਉਹਨੇ ਬਜਟ ਦੇ ਵਿੱਚ।
ਹਾਂ ਇਹ ਵੀ ਗੱਲ ਵੀਰੇ, ਹਾਂ ਹਾਂ ਉਹ ਬਜਟ ਮਿਲ ਨਹੀਂ ਰਹੇ ਸੀਗੇ ਵੀਰੇ।
ਹਾਂਜੀ, ਸਹੀ ਹੈ ਬਾਈ।
ਤੇ ਫਿਰ ਤੁਹਾਨੂੰ ਕਾਲ ਲਾਈ ਤੇ ਗੈਰੀ ਤੂਰ ਨੇ ਦੱਸਿਆ ਮੈਨੂੰ ਵੀ ਆਪਣੇ ਵੀਰ ਜੀ ਹੈਗੇ ਨੇ ਅਕਾਲ ਓਲਡ ਸਾਈਕਲ ਵਾਲੇ, ਤੇ ਫਿਰ ਤੁਹਾਨੂੰ ਅਸੀਂ ਕਾਲ ਕਰਕੇ ਆਪਣਾ ਆਪਣਾ ਬਜਟ ਦੱਸਿਆ, ਤੇ ਤੁਸੀਂ ਤੁਸੀਂ ਆਪਾਂ ਨੂੰ ਲਗਭਗ ਸਾਰਾ ਕੁਝ ਉਹ ਚੀਜ਼ ਦਿੱਤੀਆਂ ਨੇ ਜਿਹੜੀਆਂ ਆਪਾਂ ਚੀਜ਼ ਚਾਹੀਦੀ ਸੀ, ਵੀ ਜਿੱਥੇ ਆਪਾਂ ਟਰੈਵਲ ਕਰਨਾ ਉੱਥੇ ਇਹੀ ਚੀਜ਼ਾਂ ਚਾਹੀਦੀਆਂ ਸੀਗੀਆਂ ਆਪਾਂ ਨੂੰ।
ਠੀਕ ਹੈ। ਹਾਂਜੀ ਹਾਂਜੀ ਬਾਈ। ਹਾਂਜੀ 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 ਸਹੀ ਹੈ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਹਾਂਜੀ ਵੀਰੇ।
ਤੇ ਬਾਕੀ ਵੀਰੇ ਗੈਰੀ ਟੂਰ ਆਪਾਂ ਉਹ ਦੱਸਣਾ ਚਾਹੁੰਦੇ ਹਾਂ ਸਾਰੇ ਸੱਜਣ ਮਿੱਤਰਾਂ ਨੂੰ, ਵੀਰ ਜਿਹੜੇ ਹੁਣੇ ਰਾਜਸਥਾਨ ਦਾ ਟੂਰ ਕਰਕੇ ਆਏ ਆ, ਤੇ ਹੁਣ ਉਹ ਸ਼ਿਮਲੇ ਲਈ ਨਿਕਲੇ ਹੋਏ ਆ ਬਾਈ ਹਨਾ, ਤੇ ਉਹਨਾਂ ਦੇ ਸਫ਼ਰਾਂ ਨਾਲ ਵੀ ਜੁੜਿਓ। ਤੇ ਵੀਰ ਆਪਾਂ ਇਹਨਾਂ ਨੂੰ ਸਾਈਕਲ ਦਿੱਤਾ ਗਾ ਰੇਲੇ ਵਾਲਿਆਂ ਦਾ ਤੇ ਇੰਗਲੈਂਡ ਦਾ ਬ੍ਰਾਂਡ ਆ ਤੇ ਡਬਲ ਡਿਸਕ ਬ੍ਰੇਕ, ਸ਼ੌਕਰ ਤੇ ਅੱਠ ਤਿੰਨ ਗੇਅਰ ਦੇ ਵਿੱਚ ਇਹ। ਕਿਸੇ ਨੇ ਵੀ ਵੀਰੇ ਨੇ ਸਟਾਰਟਿੰਗ ਕਰਨਾ ਜਾਂ ਕਿਸੇ ਪੰਜਾਬ ਦਾ ਟੂਰ ਲਾਉਣਾ, ਕਦੇ ਕਿਤੇ ਵੀ ਲੰਬਾ ਸਫ਼ਰ ਕਰਨਾ ਗਾ, ਉਹਦੇ ਲਈ ਇਹ ਸਾਈਕਲ ਬੈਸਟ ਆ ਬਾਈ। ਨਾਲੇ ਬਜਟ ਸਹੀ ਦੇ ਵਿੱਚ ਆ ਤੇ ਬਾਕੀ ਸਾਈਕਲ ਵੀ ਬਹੁਤ ਸੋਹਣਾ, ਬਾਕੀ ਕਲਰ ਵਾਈਜ਼ ਸੋਹਣਾ ਗਾ। ਤੇ ਵੀਰੇ ਇੱਕ ਅੱਜ ਕੱਲ੍ਹ ਥੋੜ੍ਹੀ ਜਿਹੀ ਇੱਕ ਨੌਜਵਾਨੀ ਆਪਣੀ ਜਿਵੇਂ ਨਸ਼ੇ ਵੱਲ ਜ਼ਿਆਦਾ ਰੁਝਾਨ ਜਿਹਾ ਕਰਦੀ ਆ, ਉਹਨਾਂ ਲਈ ਇੱਕ ਮੈਸੇਜ ਦੇ ਦਿਓ ਬਾਈ।
ਹਾਂਜੀ ਹਾਂਜੀ ਵੀਰੇ। ਹਾਂਜੀ ਸਰ, ਨਾ ਆਪਣੇ ਜਿਹੜੀ ਨਵੀਂ ਨੌਜਵਾਨੀ ਆ ਜੀ, ਉਹ ਨਸ਼ਿਆਂ ਵੱਲ ਨੂੰ ਬਹੁਤ ਜਾ ਰਹੀ ਆ।
ਹਾਂਜੀ
ਹੁਣ ਦੇਖ ਲਓ ਜਿੱਦਾਂ ਪੈਂਕਾ ਵੀਰ ਆ ਜੀ, ਉਹ ਬੱਚਿਆਂ ਨੂੰ ਬਹੁਤ ਜ਼ਿਆਦਾ ਵਧੀਆ ਮਤਲਬ ਚੀਜ਼ ਵੱਲ ਲੈ ਕੇ ਜਾ ਰਹੇ ਆ।
ਹਾਂਜੀ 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 ਹਾਂਜੀ
ਆਪਾਂ ਨੂੰ ਚਲੋ ਕਈਆਂ ਨੂੰ ਸਾਈਕਲਿੰਗ ਪਸੰਦ ਆ, ਉਹ ਸਾਈਕਲਿੰਗ ਕਰ ਲਓ, ਜਿੰਮ ਕਰ ਲਓ, ਫੁੱਟਬਾਲ ਖੇਡ ਲਓ, ਮਤਲਬ ਕੋਈ ਨਾ ਕੋਈ ਗੇਮ ਖੇਡੋ ਵੀ ਇਹ ਚੀਜ਼ਾਂ ਬੈਸਟ ਨੇ, ਆਪਾਂ ਨੂੰ ਨਸ਼ਿਆਂ ਤੋਂ ਪਰੇ ਵੀ ਰੱਖਣਗੀਆਂ ਤੇ ਆਪਣੇ ਆਪ ਨੂੰ ਆਪਾਂ ਆਪਦਾ ਬਿਜ਼ੀ ਵੀ ਰੱਖ ਸਕਦੇ ਹਾਂ ਇਹ ਚੀਜ਼ਾਂ ਵਿੱਚ ਆਪਾਂ।
ਹਾਂਜੀ ਹਾਂਜੀ ਸਹੀ ਹੈ ਵੀਰੇ।
ਹਾਂਜੀ।
ਤੇ ਬਾਕੀ ਜਿਵੇਂ ਨਾ ਆਪਣੇ ਅੱਜ ਕੱਲ੍ਹ ਥੋੜ੍ਹਾ ਜਿਹਾ ਪੰਜਾਬ ਦੇ ਵਿੱਚ ਰੁਝਾਨ ਜਿਹਾ ਬਦਲਿਆ ਗਾ ਵੀ ਸਾਈਕਲਿੰਗ ਬਹੁਤ ਕਰਨ ਲੱਗ ਗਏ ਬਾਈ ਨਾ।
ਹਾਂਜੀ
ਸਾਈਕਲਿੰਗ ਜਿਵੇਂ ਹੁਣ ਮੰਨ ਲਓ ਤੁਸੀਂ ਆਹ ਪਹਿਲਾਂ ਕਰੋਨਾ ਲੰਘਿਆ, ਕਰੋਨਾ ਤੋਂ ਬਾਅਦ ਤਾਂ ਬਹੁਤ ਸਾਈਕਲਿੰਗ ਹੋਣ ਲੱਗ ਗਈ।
ਬਿਲਕੁਲ ਵੀਰੇ।
ਹੁਣ ਆਪਾਂ ਵੀ ਦੇਖਦੇ ਹਾਂ ਵੀ ਕੋਈ ਹਰੇਕ ਸੱਜਣ ਮਿੱਤਰ ਟੂਰ ਤੇ ਨਿਕਲ ਰਿਹਾ ਹਨਾ, ਤੇ ਇਹਦੇ ਵਿੱਚ ਆਏ ਆ ਬਾਈ, ਦੇਖੋ ਘਰੇ ਬੈਠਿਆਂ ਤੇ ਕੁਝ ਨਹੀਂ ਬਣਨਾ ਹਨਾ, ਜੇ ਆਪਾਂ ਕੁਝ ਨਿਕਲਾਂਗੇ ਤਾਂ ਬਾਈ ਆਪਣਾ ਹਰੇਕ ਥਾਵੇਂ ਨਾਮ ਬਣੂਗਾ ਬਾਈ ਹਨਾ, ਹਰੇਕ ਜਾਣਨ ਲੱਗ ਜਾਂਦਾ ਬਾਈ, ਮਿੱਤਰ ਬਣਦੇ ਨੇ, ਸਰਕਲ ਜੁੜਦਾ।
ਹਾਂਜੀ ਬਿਲਕੁਲ ਵੀਰੇ। ਹਾਂਜੀ। ਇੱਕ ਵੀਰੇ ਇੱਕ ਵੀਰੇ ਜਦੋਂ ਆਪਾਂ ਸਾਈਕਲ ਤੇ ਜਾਂਦੇ ਆ ਨਾ, ਆਪਾਂ ਆਪਦੇ ਆਪ ਦੇ ਆਲਾ ਦੁਆਲਾ ਆਪਾਂ ਉਹਨੂੰ ਫੀਲ ਕਰਦੇ ਜਾਂਦੇ ਆ।
ਹਾਂਜੀ ਹਾਂਜੀ ਹਾਂ ਹਾਂ ਸਹੀ ਆ ਬਾਈ, ਹਾਂ ਸਹੀ ਆ ਵੀਰੇ, ਹਾਂ ਉਹ ਸੀ ਫੀਲ ਨਹੀਂ ਹੁੰਦੀ ਬਾਈ।
ਹੁਣ ਜੋ ਗੱਡੀ 'ਚ ਵੀ ਜਾਂਦੇ ਆ ਨਾ, ਉਹ ਚੀਜ਼ ਫੀਲ ਨਹੀਂ ਹੁੰਦੀ ਹੈਗੀ। ਹਾਂਜੀ, ਆਪਾਂ ਹਰੇਕ ਕੁਦਰਤ ਨੂੰ, ਆਪਾਂ ਹਰੇਕ ਚੀਜ਼ ਨੂੰ ਦੇਖਦੇ ਜਾਂਦੇ ਆ।
ਹਾਂਜੀ
ਉਹ ਸਾਈਕਲ ਤੇ ਸਭ ਤੋਂ ਬੈਸਟ ਚੀਜ਼ ਇਹੀ ਆਪਣੀ।
ਸਹੀ ਆ ਬਾਈ। ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰੇ।
ਤੇ ਬਾਕੀ ਬਾਈ ਰਮਨਪ੍ਰੀਤ ਬਾਈ ਅਬਲੂ ਘੁੱਦੇ ਵੀਰ ਉਹਨਾਂ ਨੇ ਦੇਖੋ ਇਹ ਜੀ ਚਟਕ ਲਾਈ ਆ ਆਪਣੇ ਪੰਜਾਬ ਨੂੰ, ਬੜਾ ਸੋਹਣਾ ਮਾਹੌਲ ਬਣਿਆ ਪਿਆ ਨੌਜਵਾਨਾਂ ਦਾ, ਚੰਗੀ ਗੱਲ ਆ। ਤੇ ਬਾਕੀ ਕੁਛ ਕੁ ਪਰਸੈਂਟ ਆ ਨਾ ਬਾਈ ਹਨਾ, ਜਿਵੇਂ ਕਹਿ ਦਈਏ ਸੱਜਣ ਮਿੱਤਰ ਵੀਰ ਉਹ ਵੀ ਹੌਲੀ ਹੌਲੀ ਆਪਣੇ ਨਸ਼ਿਆਂ ਨੂੰ ਤਿਆਗ ਕੇ ਹੌਲੀ ਹੌਲੀ ਸਾਈਕਲਿੰਗ ਨਾਲ, ਖੇਡਾਂ ਨਾਲ ਜੁੜੋ। ਇਹੀ ਆਪਣੀ ਰਿਕੁਐਸਟ ਆ ਤੇ ਇਹੀ ਆਪਣਾ ਏਮ ਆ ਬਾਈ, ਇਹੀ ਆਪਾਂ ਦੱਸਦੇ ਹੁੰਦੇ ਆ ਆਪਣੀ ਵੀਡੀਓ ਦੇ ਜ਼ਰੀਏ। ਤੇ ਬਾਕੀ ਸੱਜਣ ਮਿੱਤਰ ਵੀਰ ਜੋ ਜੁੜੇ ਨੇ, ਵੱਧ ਤੋਂ ਵੱਧ ਸਾਈਕਲਿੰਗ ਕਰੋ ਤੇ ਆਪਦੇ ਆਪ ਨੂੰ ਬਿਜ਼ੀ ਰੱਖੋ।
ਹਾਂਜੀ, thank you ਵੀਰੇ,
ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ ਵੀਰੇ ਵਿਜ਼ਿਟ ਕਰਨ ਲਈ ਤੇ ਧੰਨਵਾਦ ਜੀ ਤੁਹਾਡਾ।
Thank you ਵੀਰੇ।
ਓਕੇ। ਹਾਂ ਹਾਂ ਫੇਰ ਨਹੀਂ ਬਾਈ ਕੋਈ ਚੱਕਰ, ਜਿਵੇਂ ਮਰਜ਼ੀ ਜਿਹੜੇ 'ਚ ਇਹ ਬਸ ਦੱਬਿਆ ਨਾ ਹੋਵੇ ਵੀਰੇ, ਉਹ ਦੇਖ ਲਿਓ ਵੀ। ਹਾਂਜੀ ਹਾਂਜੀ ਬਸ ਹੋਰ ਨਹੀਂ।
ਇੱਧਰ ਜਾਣਾ ਆਪਾਂ।